ਤੁਸੀਂ ਤੁਸੀਂ ਸਾਰੇ ਸਤਿਕਾਰਯੋਗ ਹੋ। ਮੈਂ ਦੋਨਾਂ ਸਭਾਵਾਂ ਵੱਲੋਂ, ਟਿੱਲਾ ਬਾਬਾ ਫਰੀਦ ਰਿਲੀਜੀਅਸ ਐਂਡ ਚੈਰੀਟੇਬਲ ਸੁਸਾਇਟੀ ਔਰ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ ਜਿਹੜੀ ਸੁਸਾਇਟੀ ਹੈ, ਦੋਵਾਂ ਵੱਲੋਂ ਤੁਹਾਨੂੰ ਤੇ ਸਾਰੀ ਕਮੇਟੀ ਵੱਲੋਂ ਜੀ ਆਇਆਂ ਕਹਿੰਦਾ। ਅੱਜ ਜਿਹੜਾ ਆਪਣਾ ਸਭ ਤੋਂ ਇੰਪੋਰਟੈਂਟ ਅਸੀਂ ਤੁਹਾਡੇ ਨਾਲ ਇੱਕ ਸ਼ੇਅਰ ਕਰਨ ਲੱਗੇ ਹਾਂ ਕਿ ਯੂਨੈਨਿਮਸਲੀ ਅਸੀਂ ਜੋ ਫੈਸਲਾ ਕੀਤਾ ਹੈ, ਉਹ ਰੋਮਾਣਾ ਸਾਹਿਬ ਤੁਹਾਨੂੰ ਬਰੀਫ ਕਰਦੇ ਹੈ, ਜਿਨ੍ਹਾਂ ਦਾ ਨਾਂ ਅਸੀਂ ਇਸ ਜਿਹੜਾ ਅਵਾਰਡ ਦਿੰਦੇ ਹਾਂ ਉਸ ਵਾਸਤੇ, ਤੇ ਉਸ ਤੋਂ ਬਾਅਦ ਫਿਰ ਡਾਕਟਰ ਸਾਹਿਬ ਤੁਹਾਨੂੰ ਕਰਦੇ ਆ, ਬਾਅਦ ਦੇ ਵਿੱਚ ਮੈਂ ਤੁਹਾਨੂੰ
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰਿਆਂ ਨੂੰ ਸਾਡੀ ਕਮੇਟੀ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ। ਤੁਸੀਂ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਜਿਹੜਾ ਆਪਾਂ ਹਰ ਸਾਲ ਉੱਨੀ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਮਨਾਉਂਦੇ ਹਾਂ, ਇਹਦੀ ਕਵਰੇਜ ਕਰਦੇ ਹਾਂ ਤੇ ਪੂਰੀ ਦੁਨੀਆ 'ਚ ਬਾਬਾ ਫਰੀਦ ਜੀ ਦੇ ਇਸ ਇਤਿਹਾਸਕ ਸਥਾਨ ਦੀ ਜਿਹੜੀ ਮਹਾਨਤਾ, ਮਹੱਤਤਾ ਔਰ ਮੇਲੇ 'ਚ ਜੋ ਵੀ ਗਤੀਵਿਧੀਆਂ ਹੁੰਦੀਆਂ ਪਹੁੰਚਾਉਂਦੇ ਹੋ, ਤੁਹਾਡਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਔਰ ਇਹ ਸਾਡੀ ਕਮੇਟੀ ਵਾਸਤੇ ਬੜੇ ਵੱਡੇ ਇਮਤਿਹਾਨ ਦੀ ਗੱਲ ਹੈ ਕਿ ਐਤਕੀ ਪਹਿਲੀ ਵਾਰੀ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਉੱਨੀ ਸੌ ਉਣਹੱਤਰ ਤੋਂ ਲੈ ਕੇ ਦੋ ਹਜ਼ਾਰ ਤੇਈ ਦਾ ਮੇਲਾ ਵੀ ਉਹਨਾਂ ਨੇ ਖੁਦ ਨਿਭਾਇਆ ਬੜੀ ਤੰਦਰੁਸਤੀ 'ਚ, ਤੇ ਦਸ ਦਸੰਬਰ ਦੋ ਹਜ਼ਾਰ ਤੇਈ ਨੂੰ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਗੈਰ ਹਾਜ਼ਰੀ 'ਚ ਅਸੀਂ ਇਹ ਮੇਲਾ ਮਨਾਉਣ ਜਾ ਰਹੇ ਹਾਂ। ਤੁਸੀਂ ਵੀ ਸਾਡੇ ਨਾਲ ਇਸ ਸ਼ਹਿਰ ਦੇ ਬਾਸ਼ਿੰਦੇ ਹੋ, ਸਾਡਾ ਤਨਦੇਹੀ ਨਾਲ ਸਾਥ ਦਿਓਗੇ ਔਰ ਸਾਡੇ ਵਾਸਤੇ, ਤੁਹਾਡੇ ਵਾਸਤੇ, ਸਾਰੇ ਸ਼ਹਿਰ ਨਿਵਾਸੀਆਂ ਵਾਸਤੇ, ਇਲਾਕਾ ਨਿਵਾਸੀਆਂ ਵਾਸਤੇ ਬੜੀ ਇਮਤਿਹਾਨ ਦੀ ਘੜੀ ਹੈ। ਔਰ ਤੁਹਾਨੂੰ ਇਹ ਪਤਾ ਹੀ ਹੈ ਕਿ ਬਾਬਾ ਫਰੀਦ ਜੀ ਦਾ ਇਹ ਆਗਮਨ ਪੁਰਬ ਜਿਹੜਾ ਹੈ, ਅੱਠ ਸੌ ਨੌਵਾਂ ਆਗਮਨ ਪੁਰਬ ਹੈ, ਕਿਉਂਕਿ ਦੋ ਬਾਰਾਂ ਸੌ ਪੰਦਰਾਂ ਈਸਵੀ 'ਚ ਬਾਬਾ ਫਰੀਦ ਜੀ ਫ਼ਰੀਦਕੋਟ ਤਸ਼ਰੀਫ ਲਿਆਏ ਸੀਗੇ, ਜਦੋਂ ਦਿੱਲੀ ਤੋਂ ਪਾਕ ਪਤਨ ਜਾ ਰਹੇ ਸੀ। ਔਰ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਕੋਈ ਉੱਨੀ ਸੌ ਉਣਹੱਤਰ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਪਚਵੰਜਾ ਸਾਲ, ਅੱਧੀ ਸਦੀ ਤੋਂ ਵੀ ਪੰਜ ਸਾਲ ਬਾਅਦ ਇਹ ਨਿਸ਼ਕਾਮ ਸੇਵਾ ਇਹਨਾਂ ਸੰਸਥਾਵਾਂ ਦੀ ਨਿਭਾਈ ਆ। ਔਰ ਇੱਕ ਟਿੱਲਾ ਸਾਹਿਬ ਤੋਂ ਬਾਅਦ ਗੁਰਦੁਆਰਾ ਗੋਦੜੀ ਸਾਹਿਬ, ਲਾਅ ਕਾਲਜ, ਬਾਬਾ ਫਰੀਦ ਪਬਲਿਕ ਸਕੂਲ, ਇੰਨੀਆਂ ਸੰਸਥਾਵਾਂ ਉਹਨਾਂ ਨੇ ਆਪਦੇ ਹੱਥੀਂ ਨਿਰਮਾਣ ਕੀਤਾ। ਜਿਹੜੇ ਲੋਕਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ, ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਕੰਮ ਕਰਦੇ ਦੇਖਿਆ, ਜਿੰਨਾ ਚਿਰ ਇਹ ਸੰਸਥਾਵਾਂ ਰਹਿਣਗੀਆਂ, ਉਹਨਾਂ ਨੂੰ ਹਮੇਸ਼ਾ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ। ਸੋ ਦੂਸਰੀ ਗੱਲ ਇਹ ਹੈ ਕਿ ਅਸੀਂ ਬੜੀ ਲੰਬੀ ਦੇਰ ਤੋਂ ਇਹ ਸੇਖੋਂ ਸਾਹਿਬ ਦੇ ਹੱਥੀਂ ਦੋ ਅਵਾਰਡ ਉਹਨਾਂ ਨੇ ਸ਼ੁਰੂ ਕੀਤੇ ਸੀ, ਇੱਕ ਭਗਤ ਪੂਰਨ ਸਿੰਘ ਸਮਾਜ ਸੇਵੀ ਅਵਾਰਡ ਤੇ ਇੱਕ ਬਾਬਾ ਫਰੀਦ ਓਨੈਸਟੀ ਅਵਾਰਡ। ਉਹ ਜਿੰਨਾ ਚਿਰ ਤਾਂ ਭਗਤ ਜੀ ਜਿਉਂਦੇ ਰਹੇ, ਉਹ ਇਸ ਮੇਲੇ ਨੂੰ ਤੇਈ ਸਤੰਬਰ ਨੂੰ ਉਹਨਾਂ ਦੇ ਪਵਿੱਤਰ ਹੱਥਾਂ ਨਾਲ ਇਹ ਅਵਾਰਡ ਅਸੀਂ ਦਵਾਉਂਦੇ ਰਹੇ ਹਾਂ। ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਜਾਨਸ਼ੀਨ ਸੀਗੇ ਡਾਕਟਰ ਇੰਦਰਜੀਤ ਕੌਰ, ਉਹ ਇਹ ਸੇਵਾ ਨਿਭਾਉਂਦੇ ਰਹੇ ਆ। ਪਰ ਪਿਛਲੇ ਫਿਰ ਉਹ ਤੋਂ ਬਾਅਦ ਅਸੀਂ ਜਿਹੜੇ ਮਹਾਨ ਸ਼ਖਸੀਅਤ ਆ, ਧਾਰਮਿਕ ਸ਼ਖਸੀਅਤ ਸ਼ਖਸੀਅਤ ਸੀਗੇ ਮਹੰਤ ਤੀਰਥ ਸਿੰਘ ਜੀ ਗੋਨਿਆਣੇ ਵਾਲੇ, ਭਾਈ ਜਗਤਾ ਜੀ ਜਿਹੜੀ ਸੰਸਥਾ ਹੈਗੇ ਉਹਨਾਂ ਦੇ ਸੰਚਾਲਕ ਸੀਗੇ, ਜਿੰਨਾ ਚਿਰ ਉਹ ਜਿਉਂਦੇ ਰਹੇ ਉਹ ਆਪਦੇ ਪਵਿੱਤਰ ਹੱਥਾਂ ਨਾਲ ਇਹ ਦੋਵੇਂ ਅਵਾਰਡ ਦਿੰਦੇ ਰਹੇ। ਉਹ ਤੋਂ ਬਾਅਦ ਹੁਣ ਉਹਨਾਂ ਦੇ ਜਾਨਸ਼ੀਨ ਮਹੰਤ ਕਾਹਨ ਸਿੰਘ ਜੀ ਉਹ ਇਹ ਅਵਾਰਡ ਦਿੰਦੇ ਰਹੇ ਆ ਤੇ ਇਸ ਵਾਰ ਵੀ ਉਹ ਪਵਿੱਤਰ ਹੱਥਾਂ ਨਾਲ ਆਪਣੇ ਨਾਲ ਇਹ ਅਵਾਰਡ ਦੇਣਗੇ। ਪਰ ਸੇਖੋਂ ਸਾਹਿਬ ਦੇ ਜਿਉਂਦੇ ਜੀ ਹੀ ਕੋਈ ਦੋ ਢਾਈ ਸਾਲ ਦੋ ਸਾਲ ਪਹਿਲਾਂ ਅਸੀਂ ਜਿਹੜਾ ਓਨੈਸਟੀ ਦਾ ਅਵਾਰਡ ਬੰਦ ਕਰ ਦਿੱਤਾ ਸੀਗਾ, ਕਿਉਂਕਿ ਅਸੀਂ ਇਮਾਨਦਾਰੀ ਦਾ ਅਵਾਰਡ ਦੇ ਦਿੰਦੇ ਸੀ ਤੇ ਬਾਅਦ 'ਚ ਬਹੁਤ ਸਾਰੇ ਲੋਕਾਂ ਦੇ ਗਰੀਵੈਂਸਸ ਆਉਂਦੇ ਸੀ ਕਿ ਤੁਸੀਂ ਇਹ ਗਲਤ ਦੇ ਤਾ, ਉਹ ਦੇ ਤਾ। ਔਰ ਅਸੀਂ ਵੀ ਬੜੀ ਲੰਮੀ ਚੌੜੀ ਸੋਚ ਵਿਚਾਰ ਤੋਂ ਬਾਅਦ ਸੇਖੋਂ ਸਾਹਿਬ ਨੇ ਫੈਸਲਾ ਲਿਆ ਕਿ ਨੋਬਲ ਵਾਲੇ ਵੀ ਓਨੈਸਟੀ 'ਤੇ ਅਵਾਰਡ ਨਹੀਂ ਦਿੰਦੇ, ਤੇ ਓਨੈਸਟੀ ਵਾਕਈ ਕਿਸੇ ਦੀ ਤਸਦੀਕ ਕਰਨੀ ਬਹੁਤ ਔਖੀ ਹੈ, ਕਿਉਂਕਿ ਇਕੱਲਾ ਪੈਸਾ ਨਾ ਲੈਣਾ, ਵੱਢੀ ਨਾ ਲੈਣਾ, ਇਹੀ ਓਨੈਸਟੀ ਨਹੀਂ ਹੁੰਦੀ। ਉਹਦਾ ਸਮਾਜ 'ਚ ਉਹਦਾ ਵਿਚਰਨਾ, ਆਪਦੇ ਪਰਿਵਾਰਾਂ 'ਚ, ਆਪਦੇ ਰਿਸ਼ਤੇਦਾਰਾਂ 'ਚ ਉਹਦਾ ਚਾਲ ਚੱਲਣ, ਉਹਦਾ ਕਿਰਦਾਰ, ਹਰ ਚੀਜ਼ ਓਨੈਸਟੀ 'ਚ ਆਉਂਦੀ ਹੈ। ਕਿਸੇ ਅਹੁਦੇ 'ਤੇ ਬਹਿ ਕੇ ਕਿਸੇ ਦੀ ਮੈਰਿਟ ਬਾਈਪਾਸ ਕਰਨਾ, ਕਿਸੇ ਦੀ ਨੀਅਰ ਡੀਅਰ ਨੂੰ ਫਾਇਦਾ ਦੇਣਾ, ਉਹ ਆਪਣੀ ਤਸਦੀਕ 'ਚ ਨਹੀਂ ਆਉਂਦੇ। ਇਸ ਕਰਕੇ ਬਹੁਤ ਲੰਮੀ ਸੋਚ ਵਿਚਾਰ ਤੋਂ ਅਸੀਂ ਓਨੈਸਟੀ ਦਾ ਅਵਾਰਡ ਬੰਦ ਕਰ ਦਿੱਤਾ ਸੀ ਔਰ ਪਿਛਲੇ ਦੋ ਸਾਲਾਂ ਤੋਂ ਅਸੀਂ ਸਿਰਫ ਇਹ ਜਿਹੜਾ ਭਗਤ ਪੂਰਨ ਸਿੰਘ ਜੀ ਅਵਾਰਡ ਸੀ, ਇਹਦਾ ਨਾਮ ਬਾਬਾ ਫਰੀਦ ਅਵਾਰਡ ਫਾਰ ਸਮਾਜ ਸੇਵਾ ਜਿਹੜੀ ਆ ਉਹ ਇਹਦਾ ਨਾਂ ਰੱਖਿਆ। ਔਰ ਇਸ ਸਾਲ ਵੀ ਸਾਡੇ ਕੋਲੇ ਜਿਹੜੀਆਂ ਕਾਫੀ ਅਰਜ਼ੀਆਂ ਆਈਆਂ ਸੀਗੀਆਂ, ਉਹਨਾਂ ਚੋਂ ਤਿੰਨ ਅਰਜ਼ੀਆਂ ਸ਼ਾਰਟ ਲਿਸਟ ਕਰਕੇ ਅਸੀਂ, ਮੈਨੂੰ ਦੱਸਣ 'ਚ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਅਰਜ਼ੀ ਤਾਂ ਆਈ ਸੀਗੀ ਸਾਡੇ ਕੋਲ ਦਿੱਲੀ ਦੇ ਆ ਕੋਈ ਸੱਜਣ, ਉਹਨਾਂ ਦਾ ਜਤਿੰਦਰ ਸਿੰਘ ਸੰਟੀ, ਉਹ ਆਪਣੀ ਐਂਬੂਲੈਂਸ ਵੈਨ ਲੈ ਕੇ ਦਿੱਲੀ ਦੀਆਂ ਸੜਕਾਂ 'ਤੇ ਘੁੰਮਦੇ ਰਹਿੰਦੇ ਆ ਅਤੇ ਲੋੜਵੰਦਾਂ ਦੀ ਮਦਦ ਕਰਦੇ ਆ। ਬਹੁਤ ਸਾਰੀਆਂ ਲਾਵਾਰਸ ਲਾਸ਼ਾਂ ਦਾ ਉਹਨਾਂ ਨੇ ਸੰਸਕਾਰ ਕੀਤਾ। ਇੱਕ ਇਹ ਅਰਜ਼ੀ ਦਿੱਲੀ ਤੋਂ ਆਈ ਸੀ। ਇੱਕ ਇਹ ਅਰਜ਼ੀ ਸਾਡੇ ਕੋਲੇ ਕੋਈ ਦੋ ਸੱਜਣ ਆ ਜਿਹੜੇ ਬੜੀ ਕਮਾਲ ਦਾ ਕੰਮ ਕਰ ਰਹੇ ਆ, N R I Varinder Singh Parihar, ਇੱਕ ਸੇਵਾ ਮੁਕਤ ਕਮਿਸ਼ਨਰ ਜਸਜੀਤ ਸਿੰਘ ਆਹਲੂਵਾਲੀਆ I R S. ਇਹ ਇਹਨਾਂ ਦਾ ਸੰਸਥਾ ਜਿਹੜੀ ਹੈ ਹੋਮ ਫਾਰ ਹੋਮਲੈਸ ਰਜਿਸਟਰਡ, ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਅ- ਅੱਜੋਵਾਲ 'ਚ ਇਹਨਾਂ ਨੇ ਜਿਹੜੇ ਬੇਘਰੇ ਲੋਕ ਆ ਨਾ ਲੋੜਵੰਦ, ਉਹਨਾਂ ਨੂੰ ਘਰ ਬਣਾ ਕੇ ਦਿੰਦੇ।
ਤੀਜੀ ਅਰਜ਼ੀ ਜਿਹੜੀ ਸਭ ਤੋਂ ਅਸੀਂ ਜਿਨ੍ਹਾਂ ਨੂੰ ਹੁਣ ਮੈਂ ਨਾਂ ਲੈਣ ਜਾ ਰਿਹਾ, ਉਹ ਆਪਣੇ ਤੁਸੀਂ ਵੈਲ ਨੋਨ ਪਰਸਨ ਤੁਸੀਂ ਜਾਣਦੇ ਹੋ, ਆਪਣੇ ਫ਼ਰੀਦਕੋਟ ਵੀ ਉਹਨਾਂ ਨੇ ਬੜਾ ਕੰਮ ਕੀਤਾ ਹੈ। ਉਹ ਸਰਬੱਤ ਦਾ ਭਲਾ ਜਿਹੜਾ ਚੈਰੀਟੇਬਲ ਟਰਸਟ ਹੈ, ਉਹਦੇ ਬਾਨੀ ਹੈ ਡਾਕਟਰ ਐਸ ਪੀ ਸਿੰਘ ਓਬਰਾਏ। ਅਸੀਂ ਐਤਕੀ ਉਹਨਾਂ ਨੂੰ ਇਹ ਸਾਡੀ ਕਮੇਟੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ। ਉਹਨਾਂ ਦੀਆਂ ਨੋਮੀਨੇਸ਼ਨਾਂ ਵੀ ਬਹੁਤ ਸਾਰੇ ਚੰਗੇ ਬੰਦਿਆਂ ਨੇ ਸਾਨੂੰ ਭੇਜੀ ਹੈ ਔਰ ਉਹਨਾਂ ਨੂੰ ਅਸੀਂ ਸਿਲੈਕਟ ਕਰਨ ਜਾ ਰਹੇ ਹਾਂ। ਇਹ ਅਵਾਰਡ ਤੇਈ ਸਤੰਬਰ ਨੂੰ ਮਹੰਤ ਕਾਹਨ ਸਿੰਘ ਜੀ ਆਪਣੇ ਪਵਿੱਤਰ ਹੱਥਾਂ ਨਾਲ ਡਾਕਟਰ ਐਸ ਪੀ ਸਿੰਘ ਓਬਰਾਏ ਨੂੰ ਦੇਣਗੇ ਤੇ ਅਸੀਂ ਖੁਸ਼ੀ ਲੈ ਰਹੇ ਹਾਂ ਉਹਨਾਂ ਨੂੰ ਇਹ ਅਵਾਰਡ ਦੇਣ ਦੀ। ਉਹਨਾਂ ਦਾ ਬਹੁਤ ਸਾਰੀ ਲੰਬੀ ਲਿਸਟ ਹੈ ਜਿਹੜੇ ਉਹਨਾਂ ਨੇ ਕੰਮ ਕੀਤੇ ਹੈ, ਪਰ ਸਭ ਤੋਂ ਦੋ ਤਿੰਨ ਇੰਪੋਰਟੈਂਟ ਕੰਮ ਜਿਹੜੇ ਮੈਂ ਉਹਨਾਂ ਨੇ ਜਿਹੜੇ ਗਿਣਾਉਣ ਲੱਗਿਆ ਤੁਹਾਨੂੰ। ਇੱਕ ਤਾਂ ਉਹਨਾਂ ਨੇ ਅੱਠ ਸੌ ਪੱਚੀ ਤੋਂ ਵੱਧ ਨੌਜਵਾਨ ਵਿਅਕਤੀਆਂ ਨੂੰ, ਜਿਨ੍ਹਾਂ ਵਿੱਚੋਂ ਕਈਆਂ ਨੂੰ, ਕਿਉਂਕਿ ਇਸਲਾਮਿਕ ਕੰਟਰੀ 'ਚ ਜਿਹੜੀ ਹੈ ਮੌਤ ਦੀ ਸਜ਼ਾ ਮਾਫੀ ਜੇ ਦਿੱਤੀ ਜਾ ਸਕਦੀ ਹੈ ਤਾਂ ਪਰਿਵਾਰ ਨੂੰ ਉਹਨਾਂ ਦੀ ਜਿਹੜੀ ਹੁੰਦੀ ਹੈ ਨਾ ਉਹ ਬਲੱਡ ਮਨੀ ਦੇ ਕੇ ਹੀ ਉਹ ਉਹਨਾਂ ਨੂੰ ਉਹ ਪਰਿਵਾਰ ਦੀ ਮਰਜ਼ੀ ਨਾਲ ਛੱਡਿਆ ਜਾ ਸਕਦਾ, ਫਾਂਸੀ ਤੋਂ ਮੁਕਤ ਕੀਤਾ ਜਾ ਸਕਦਾ।
ਬਲੱਡ ਮਨੀ।
ਔਰ ਇਹਨਾਂ ਨੇ ਬਲੱਡ ਮਨੀ ਦੇ ਕੇ ਅੱਠ ਸੌ ਪੱਚੀ ਬੰਦਿਆਂ ਦੀ ਫਾਂਸੀ ਤੋਂ ਜਾਨ ਬਚਾਈ ਹੈ। ਇਹ ਬਹੁਤ ਵੱਡੀ ਗੱਲ ਹੈ। ਜਾਣੇ ਅਣਜਾਣੇ 'ਚ ਕਈ ਵਾਰੀ ਗੁੱਸੇ 'ਚ ਬੰਦੇ, ਕੋਈ ਦੁਸ਼ਮਣੀ ਨਹੀਂ ਹੁੰਦੀ, ਬੰਦੇ ਨੂੰ ਲੜ ਪੈਂਦੇ ਆ, ਬੰਦਾ ਮਰ ਜਾਂਦਾ, ਪਰ ਮੌਤ ਤਾਂ ਮੌਤ ਹੀ ਹੈ ਨਾ। ਇਹ ਅੱਠ ਸੌ ਪੱਚੀ ਬੰਦਿਆਂ ਦੀ ਉਹਨਾਂ ਨੇ ਜਾਨ ਬਚਾਈ ਹੈ। ਤੇ ਦੂਜੀ ਗੱਲ ਆ, ਉਹਨਾਂ ਨੇ ਚਾਰ ਆਕਸੀਜਨ ਦੇ ਪਲਾਂਟ ਨੌ ਕਰੋੜ ਰੁਪਏ ਦੀ ਲਾਗਤ ਨਾਲ ਬਣਾਏ ਆ, ਜਿਨ੍ਹਾਂ ਚੋਂ ਇੱਕ ਆਪਣੇ ਫ਼ਰੀਦਕੋਟ ਦੇ ਮੈਡੀਕਲ ਕਾਲਜ 'ਚ ਵੀ ਬਣਾਇਆ। ਕਰੋਨਾ ਵੇਲੇ ਤੁਹਾਨੂੰ ਪਤਾ ਹੀ ਵੀ ਆਕਸੀਜਨ ਦੀ ਕਿੰਨੀ ਜਿਹੜੀ ਜ਼ਰੂਰਤ ਸੀਗੀ ਤੇ ਆਕਸੀਜਨ ਪੂਰੀ ਨਹੀਂ ਆ ਸਕਦੀ, ਇੰਨੀ ਆਪਣੇ ਦੇਸ਼ ਦੀ ਵੱਡੀ ਆਬਾਦੀ ਹੈ, ਪਰ ਫਿਰ ਵੀ ਉਹਨਾਂ ਨੇ ਆਪਣੇ ਫ਼ਰੀਦਕੋਟ ਨੂੰ ਚੁਣਿਆ ਔਰ ਇੱਥੇ ਉਹਨਾਂ ਨੇ ਆਪਣੇ ਮੈਡੀਕਲ ਕਾਲਜ 'ਚੋਂ ਇੱਕ ਆਕਸੀਜਨ ਯੂਨਿਟ ਲਵਾਇਆ। ਤੇ ਇਸੇ ਤਰ੍ਹਾਂ ਉਹਨਾਂ ਦੇ ਜਿਹੜੇ ਇਹ ਜਿਹੜਾ ਸਰਬੱਤ ਦਾ ਭਲਾ ਟਰਸਟ ਹੈ, ਜਿਹੜਾ ਏਰੀਆ ਜੁਰਿਡਿਕਸ਼ਨ ਹੈ ਇਹਦੀ, ਉਹ ਪੂਰੇ ਪੰਜਾਬ 'ਚ ਹਰਿਆਣਾ, ਹਿਮਾਚਲ ਪ੍ਰਦੇਸ਼, ਦਿੱਲੀ, ਪਟਨਾ ਸਾਹਿਬ, ਹਜ਼ੂਰ ਸਾਹਿਬ, ਹੈਦਰਾਬਾਦ ਤੇ ਰਾਜਸਥਾਨ 'ਚ ਸਰਬੱਤ ਦਾ ਭਲਾ ਟਰਸਟ ਕੰਮ ਕਰ ਰਿਹਾ। ਔਰ ਉਸ ਤੋਂ ਅੱਗੇ ਜਿਹੜੀ ਇਹਨਾਂ ਦੀ ਗੱਲ ਹੈ, ਇਹਨਾਂ ਨੇ ਅਫਗਾਨਿਸਤਾਨ 'ਚ ਸ਼ਰਨਾਰਥ ਸ਼ਰਨਾਰਥੀਆਂ ਲਈ ਵੀ ਬੜਾ ਕੰਮ ਕੀਤਾ ਔਰ ਕਿਸਾਨ ਅੰਦੋਲਨ 'ਚ ਵੀ ਇਹਨਾਂ ਨੇ ਬਹੁਤ ਸਾਰੀ ਸੇਵਾ ਕੀਤੀ ਹੈ। ਜੇ ਮੈਂ ਨਾਂ ਲਵਾਂ ਤਾਂ ਲੰਮਾ ਚੌੜੀ ਇਹ ਹੈਗੀ ਆ, ਔਰ ਅਦਰਵਾਈਜ਼ ਇਹ ਸਾਰੇ ਇਹਨਾਂ ਦੀ ਕੰਮਾਂ ਦੀ ਬਹੁਤ ਵੱਡੀ ਲਿਸਟ ਹੈ। ਤੁਹਾਨੂੰ ਅਸੀਂ ਫੋਟੋ ਸਟੇਟ ਕਰਾ ਕੇ ਵੀ ਦੇ ਰਹੇ ਹਾਂ, ਦੇ ਦਾਂਗੇ, ਤੇ ਔਰ ਅਸੀਂ ਖੁਸ਼ੀ ਲੈ ਰਹੇ ਹਾਂ ਇਹਨਾਂ ਨੂੰ ਇਹ ਅਵਾਰਡ ਦੇਣ ਵਾਸਤੇ।
ਸਰ, ਅਵਾਰਡ ਕਿਸ ਤਰ੍ਹਾਂ ਸਨਮਾਨ?
ਇਹਨਾਂ ਨਾਲ ਮੈਂ ਇੱਕ ਐਡ ਕਰਦੇ ਹਾਂ ਕਿ ਦੇਖੋ, ਟਰਸਟ ਦਾ ਨਾਂ ਹੈ ਸਰਬੱਤ ਦਾ ਭਲਾ।
ਇਹਨਾਂ ਦਾ
ਇਹਨਾਂ ਨੇ ਇਹ ਨਹੀਂ ਦੇਖਿਆ ਕਿ ਸਿੱਖ ਹੈ, ਹਿੰਦੂ ਹੈ, ਈਸਾਈ ਹੈ ਜਾਂ ਮੁਸਲਮਾਨ ਹੈ, ਸਭ ਵਾਸਤੇ। ਫਿਲੀਪੀਨਜ਼ ਵਾਸਤੇ ਇਹਨਾਂ ਨੇ ਕੰਮ ਕੀਤਾ, ਪਾਕਿਸਤਾਨੀਆਂ ਵਾਸਤੇ ਇਹਨਾਂ ਨੇ ਕੰਮ ਕੀਤਾ। ਇਸੇ ਤਰ੍ਹਾਂ ਹੀ ਇਹ ਬਿਲਕੁਲ ਉੱਪਰ ਉੱਠ ਕੇ
ਸਰ, ਸਨਮਾਨ ਕਿਸ
ਔਰ ਇਹਨਾਂ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਜਿਹੜਾ ਆਪਾਂ ਰੋਜ਼ ਪੜ੍ਹਦੇ ਹਾਂ, ਉਹਨੂੰ ਮੁੱਖ ਰੱਖ ਕੇ ਆਪਦਾ ਸਰਬੱਤ ਦਾ ਭਲਾ ਟਰਸਟ ਦਾ ਨਾਮ ਰੱਖਿਆ। ਤੇ ਅਵਾਰਡ 'ਚ ਅਸੀਂ ਹਰ ਸਾਲ ਇੱਕ ਲੱਖ ਰੁਪਈਆ ਨਗਦ, ਦੁਸ਼ਾਲਾ ਤੇ ਸਾਈਟੇਸ਼ਨ ਦਿੰਦੇ ਹਾਂ।
ਉਹ ਭਾਵੇਂ ਮਲਟੀ ਮਿਲੀਅਨਰ ਹੈ, ਉਹਨਾਂ ਨੂੰ ਕੋਈ ਇਹ ਉਹਨਾਂ ਵਾਸਤੇ ਮਟੀਰੀਅਲ ਹੈ, ਪਰ ਇਹ ਇੱਜ਼ਤ ਹੈ ਇੱਕ।
ਹਾਂ, ਉਹਨਾਂ ਵਾਸਤੇ ਮਾਇਨਾ ਨਹੀਂ ਰੱਖਦਾ ਲੱਖ ਰੁਪਈਆ। ਇੱਕ ਇੱਜ਼ਤ ਆ। ਐਡੇ ਵੱਡੇ ਉਹ ਬਾਬਾ ਫਰੀਦ ਜੀ ਦੇ ਇਸ ਪਵਿੱਤਰ ਸਥਾਨ ਤੋਂ ਉਹਨਾਂ ਨੂੰ ਇਹ, ਇਹ ਅਵਾਰਡ ਮਿਲਣਾ ਬਹੁਤ ਵੱਡੀ। ਉਹਨਾਂ ਨੇ ਬਹੁਤ ਹੋਰ ਅਵਾਰਡ ਵੀ ਲਏ ਹੋਣੇ,
ਔਰ ਉਹਨਾਂ ਨੇ ਮਨਜ਼ੂਰ ਕਰ ਲਿਆ ਆਪ ਆਉਣਾ, ਕਿਉਂਕਿ ਸਾਡੀ ਦਿੱਕਤ ਇਹ ਸੀ ਕਿ ਅਸੀਂ ਦੇਣਾ ਉਹਨਾਂ ਨੂੰ ਹੈ ਜਿਹੜੇ ਆ ਸਕਣ, ਪਰ ਹਾਂ ਉਹਨਾਂ ਨੇ।
ਆਉਣ ਦਾ ਮਨਜ਼ੂਰ ਕਰ ਲਿਆ, ਜਿਹੜਾ ਜਿਹੜਾ ਖੁਦ ਆ ਕੇ ਲਵੇ। ਤੇ ਉਹ ਉਹਨਾਂ ਦੇ ਨੁਮਾਇੰਦੇ ਬੈਠੇ ਆ ਪਿੱਛੇ, ਉਹਨਾਂ ਨੇ ਉਹਨਾਂ ਤੋਂ ਯੈਸ ਲੈ ਲਈ ਹੈ ਟੈਲੀਫੋਨ ਤੇ ਕਿ ਉਹ ਖੁਦ ਆ ਕੇ ਇਹ ਅਵਾਰਡ ਜਿਹੜਾ ਨਾ ਲੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰੀ ਅਸੀਂ ਪਚਵੰਜਵਾਂ ਬਾਬਾ ਫਰੀਦ ਆਗਮਨ ਪੁਰਬ ਦੋ ਹਜ਼ਾਰ ਚੌਵੀ ਮਨਾਉਣ ਜਾ ਰਹੇ ਹਾਂ। ਅੱਜ ਤੱਕ ਚੁਰੰਜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਦੀ ਸਰਪ੍ਰਸਤੀ ਹੇਠ ਮਨਾਇਆ ਗਿਆ। ਇਸ ਵਾਰੀ ਅਸੀਂ ਸਰਦਾਰ ਸਿਮਰਜੀਤ ਸਿੰਘ ਜੀ ਸੇਖੋਂ, ਇਹਨਾਂ ਦੀ ਪ੍ਰਧਾਨਗੀ ਹੇਠ ਮਨਾਉਣ ਜਾ ਰਹੇ ਹਾਂ। ਮਿਤੀ ਬਾਰਾਂ, ਤੇਰਾਂ, ਚੌਦਾਂ ਨੂੰ ਅਸੀਂ ਇਹ ਬੱਚਿਆਂ ਦੇ ਪ੍ਰੋਗਰਾਮ ਕਰਵਾਏ ਗਏ, ਜਿਹੜੇ ਫਸਟ, ਸੈਕਿੰਡ, ਥਰਡ ਜਿਹੜੇ ਆਉਣਗੇ, ਉਹਨਾਂ ਨੂੰ ਦਸ ਹਜ਼ਾਰ ਰੁਪਈਆ, ਸੱਤ ਹਜ਼ਾਰ ਰੁਪਈਆ ਅਤੇ ਪੰਜ ਹਜ਼ਾਰ ਰੁਪਈਆ ਅਤੇ ਕੰਸੋਲੇਸ਼ਨ ਪ੍ਰਾਈਜ਼ ਦਿੱਤਾ ਜਾਊਗਾ। ਇਹ ਅਸੀਂ ਇਹ ਜਿਹੜੇ ਅਵਾਰਡ ਹੈ, ਇਹ ਅਸੀਂ ਤੇਈ ਤਰੀਕ ਨੂੰ ਦੁਪਹਿਰੇ ਬਾਰਾਂ ਵਜੇ ਜਦੋਂ ਨਗਰ ਕੀਰਤਨ ਉੱਥੇ ਪਹੁੰਚ ਜਾਏਗਾ, ਉਸ ਸਮਾਗਮ ਦੇ ਵਿੱਚ ਦਿੱਤਾ ਜਾਏਗਾ। ਇਹ ਵੈਸੇ ਅਸੀਂ ਬਾ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਇਹ ਧਾਰਮਿਕ ਸਮਾਗਮ ਕਰਾਏ ਜਾਂਦੇ ਹਨ। ਉੱਨੀ ਤਰੀਕ ਨੂੰ ਅਸੀਂ ਸਵੇਰੇ ਸ਼੍ਰੀ ਸੁਖਮਨੀ ਸਾਹਿਬ ਅਤੇ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੇ ਤੋਂ ਅਸੀਂ ਇਹ ਆਗਮਨ ਪੁਰਬ ਆਰੰਭ ਕੀਤਾ ਜਾਏਗਾ ਸਵੇਰੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਗੁਰਦੁਆਰਾ ਟਿੱਲਾ ਸਾਹਿਬ ਵਿਖੇ। ਸ਼ਾਮ ਨੂੰ ਇਸੇ ਤਰ੍ਹਾਂ ਕਥਾ ਅਤੇ ਕੀਰਤਨ ਹੋਏਗਾ। ਕਥਾ ਦੇ ਵਿੱਚ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਐਡੀਸ਼ਨਲ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਾਲੇ ਕਰਨਗੇ ਅਤੇ ਉਸੇ ਦਿਨ ਰਾਤ ਨੂੰ ਭਾਈ ਅਮਨਦੀਪ ਸਿੰਘ ਜੀ ਹਜ਼ੂਰੀ ਰਾਗੀ ਜੱਥਾ ਦਰਬਾਰ ਸਾਹਿਬ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਵੀਹ ਤਰੀਕ ਨੂੰ ਇਸੇ ਤਰ੍ਹਾਂ ਹੀ ਸ਼ਾਮ ਨੂੰ ਟਿੱਲਾ ਗੁਰਦੁਆਰਾ ਬਾਬਾ ਫਰੀਦ ਵਿਖੇ ਭਾਈ ਸਾਹਿਬ ਭਾਈ ਸਿੰਘ ਸਾਹਿਬ ਗਿਆਨੀ ਨਿਸ਼ਾਨ ਸਿੰਘ ਜੀ, ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਤਰਨਤਾਰਨ ਸਾਹਿਬ ਵਾਲੇ, ਉਹ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਅਤੇ ਰਾਤ ਨੂੰ ਇਸ ਤੋਂ ਬਾਅਦ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਜੱਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤਰ੍ਹਾਂ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਇੱਕੀ ਤਰੀਕ ਨੂੰ ਸ਼ਾਮ ਨੂੰ ਪ੍ਰਿੰਸੀਪਲ ਹਰਭਜਨ ਸਿੰਘ ਜੀ, ਜਿਹੜੇ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਜਿਹੜੀ ਅਕੈਡਮੀ ਹੈ ਰੋਪੜ ਤੋਂ, ਉਹ ਆ ਕੇ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤੇ ਉਸ ਇੱਕੀ ਤਰੀਕ ਨੂੰ ਵੀ ਅਸੀਂ ਕਥਾ ਦਰਬਾਰ ਹੀ ਕਰਵਾਉਂਦੇ ਹਾਂ, ਜਿਹੜਾ ਕਿ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ। ਅਤੇ ਨਾਲ ਹੀ ਭਾਈ ਸਾਹਿਬ ਭਾਈ ਗਿਆਨੀ ਜੋਗਿੰਦਰ ਸਿੰਘ ਜੀ, ਜਿਹੜੇ ਕਿ ਹੈੱਡ ਗ੍ਰੰਥੀ ਗੁਰਦੁਆਰਾ ਮੋਤੀ ਬਾਗ ਦਿੱਲੀ ਤੋਂ ਆ ਰਹੇ ਹਨ। ਬਾਈ ਤਰੀਕ ਨੂੰ ਜਿਹੜਾ ਕਿ ਮਹਾਨ ਕੀਰਤਨ ਦਰਬਾਰ ਜਿਹੜਾ ਹਰ ਸਾਲ ਮਨਾਇਆ ਜਾਂਦਾ, ਇਸ ਦੇ ਵਿੱਚ ਭਾਈ ਸਾਹਿਬ ਭਾਈ ਗੁਰਮਨਜੀਤ ਸਿੰਘ ਅਤੇ ਹਰਮਨਜੀਤ ਸਿੰਘ ਦਿੱਲੀ ਵਾਲੇ ਅਤੇ ਭਾਈ ਹਰਜੋਤ ਸਿੰਘ ਜੀ ਜ਼ਖਮੀ ਜਲੰਧਰ ਵਾਲੇ, ਇਹ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇੱਕੀ ਤਰੀਕ ਨੂੰ ਸਵੇਰੇ ਅੱਠ ਵਜੇ ਟਿੱਲਾ ਗੁਰਦੁਆਰਾ ਬਾਬਾ ਫਰੀਦ ਕੇ ਸ਼੍ਰੀ ਬਾਬਾ ਫਰੀਦ ਆਗਮਨ ਪੁਰਬ ਦੇ ਸੰਬੰਧ ਵਿੱਚ ਕੀਰਤ ਅਖੰਡ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਹਦਾ ਕਿ ਸਮਾਪਤੀ ਤੇਈ ਸਤੰਬਰ ਨੂੰ ਸਮਾਪਤੀ ਹੋਏਗੀ ਸਵੇਰੇ ਅੱਠ ਵਜੇ, ਅਤੇ ਨੌ ਵਜੇ ਅਖੰਡ ਆਰੰਭ ਹੋਏਗਾ ਵਿਸ਼ਾਲ ਨਗਰ ਕੀਰਤਨ, ਜਿਹੜਾ ਕਿ ਕਿਲ੍ਹਾ ਚੌਂਕ, ਹੁੱਕੀ ਵਾਲਾ ਚੌਂਕ, ਜੁਬਲੀ ਚੌਂਕ ਹੁੰਦਾ ਹੋਇਆ ਕੋਟਕਪੂਰਾ ਰੋਡ 'ਤੇ ਹੁੰਦੇ ਹੋਏ ਇੱਕ ਵਜੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਸਮਾਪਤੀ ਹੋਏਗਾ। ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਉੱਥੇ ਧਾਰਮਿਕ ਸਮਾਗਮ ਹੋਣ, ਜਿਸ ਦੇ ਵਿੱਚ ਅਵਾਰਡ ਫਾਰ ਇੱਕ ਬਾਬਾ ਫਰੀਦ ਅਵਾਰਡ ਫਾਰ ਫਾਰ ਹਿਊਮੈਨਿਟੀ ਅਤੇ ਦੂਜਾ ਅਵਾਰਡ ਤੁਹਾਨੂੰ ਦੱਸਣਗੇ, ਜਿਹੜੇ ਕਿ ਅਸੀਂ ਅੱਜ ਇਸ ਵਾਰ ਸ਼ੁਰੂ ਕਰਨ ਜਾ ਰਹੇ ਹਾਂ, ਸਿਮਰਨਜੀਤ ਸਿੰਘ ਸਾਹਿਬ ਦੱਸਣਗੇ ਇਸ ਬਾਰੇ, ਇਹ ਦਿੱਤਾ ਜਾਏਗਾ। ਇਸ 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 ਦਰਮਿਆਨ ਅਸੀਂ ਸਾਰੀ ਸੰਗਤਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਕਿ ਇੱਕ ਤਾਂ ਰਸਤੇ ਨਗਰ ਕੀਰਤਨ ਦੇ ਵਿੱਚ ਡਿਸਪੋਜ਼ਲ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਕਿ ਗੰਦਗੀ ਦਾ ਢੇਰ ਨਾ ਲੱਗੇ, ਅਤੇ ਬਾਈ ਅਤੇ ਤੇਈ ਤਰੀਕ ਨੂੰ ਰਾਤ ਨੂੰ ਵੀ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਵੇ, ਕਿਉਂਕਿ ਬਾਬਾ ਫਰੀਦ ਸਾਹਿਬ ਜੀ ਦਾ ਬੜਾ ਪਵਿੱਤਰ ਇਹ ਆਗਮਨ ਪੁਰਬ ਹੈ। ਇਸ ਦੇ ਸੰਬੰਧ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜੀ ਇਹਨਾਂ ਨੇ ਮੈਨੂੰ ਤੁਹਾਡੇ ਨਾਲ ਬਚਨ ਸਾਂਝੇ ਕਰਨ ਵਾਸਤੇ ਕਿਹਾ ਹੈ, ਉਸ ਇਸ ਤਰ੍ਹਾਂ ਹੈ ਕਿ ਇੱਕ ਦਿਨ ਦੋ ਦਿਨ ਪਹਿਲਾਂ ਆਪਣੇ ਬੱਚੇ ਬਲੱਡ ਬੈਂਕ ਲਾਉਂਦੇ, ਬਲੱਡ ਇਕੱਠਾ ਕਰਦੇ, ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਖਰਚਾ ਕਿਸ ਤਰ੍ਹਾਂ ਚੱਲਦਾ ਹੈ?
ਇੱਕ ਮਿੰਟ, ਇੱਕ ਮਿੰਟ, ਅੱਛਾ ਠੀਕ ਹੈ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਜੀ।
ਉਹ ਕਹਿੰਦੇ ਅਸੀਂ ਤਾਂ ਕਦੇ ਨਹੀਂ ਕਿਸੇ ਤੋਂ ਲਿਆ। ਮੈਂ ਕਿਹਾ ਸਾਡੀ ਸੁਸਾਇਟੀ ਨੇ ਤੁਹਾਨੂੰ ਦਿੱਤਾ ਕਦੇ ਕਿ ਨਹੀਂ? ਸੇਖੋਂ ਸਾਹਿਬ ਤੇ ਸਾਡੀ ਕੋਈ ਨਰਸਿੰਗ ਹੋ ਰਹੀ। ਤੇ ਫਿਰ ਅਸੀਂ ਇਹ ਫੈਸਲਾ ਕੀਤਾ ਕਿ ਇਹਨਾਂ ਨੂੰ ਐਤਕੀ ਇਕਵੰਜਾ ਹਜ਼ਾਰ ਰੁਪਇਆ, ਉਹਨਾਂ ਨੂੰ ਨਹੀਂ ਪਤਾ ਹਾਲੇ ਕਿ ਇਕਵੰਜਾ ਹਜ਼ਾਰ ਰੁਪਏ ਐਤਕੀ ਆਪਾਂ ਇਹਨਾਂ ਨੂੰ ਦਈਏ।
ਇਹ ਜਿਹੜੀ ਬਾਬਾ ਫਰੀਦ ਦੀ ਬਲੱਡ ਸੇਵਾ ਸੁਸਾਇਟੀ ਹੈ, ਬੜੀ ਸੋਲਾਂ ਤੋਂ ਕੰਮ ਕਰ ਰਹੀ ਹੈ ਇਹ, ਔਰ ਇਹ ਅਸੀਂ ਸੇਖੋਂ ਸਾਹਿਬ ਦੇ ਨਾਂ ਤੇ ਇਹਨਾਂ ਨੂੰ ਦੇ ਰਹੇ ਹਾਂ।
ਉਹਨਾਂ ਨੂੰ
ਇੰਦਰਜੀਤ ਸਿੰਘ ਖਾਲਸਾ ਜੀ ਜਿਹੜੇ ਫਾਊਂਡਰ ਚੇਅਰਮੈਨ ਸੀ ਸੰਸਥਾ ਦੇ, ਪਚਵੰਜਾ ਸਾਲ ਉਹਨਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ ਤੇ ਇਸ ਇਤਿਹਾਸਕ ਸਥਾਨ ਦੀ ਪ੍ਰਸਿੱਧੀ, ਮਹਾਨਤਾ, ਮਹੱਤਤਾ ਨੂੰ ਦੁਨੀਆ ਤੱਕ ਪਹੁੰਚਾਇਆ ਹੈ। ਇਸ ਮੇਲੇ ਦੇ ਜ਼ਰੀਏ, ਸੰਸਥਾਵਾਂ ਦੇ ਜ਼ਰੀਏ, ਉਹਨਾਂ ਦੇ ਨਾਂ ਤੇ ਅਸੀਂ ਉਹਨਾਂ ਨੂੰ ਐਤਕੀ ਦੇ ਚੁਣਿਆ।
ਸ਼ਾਇਦ ਉਹਨਾਂ ਨੂੰ ਪਹਿਲਾਂ ਵੀ ਪੰਜਾਬ ਪੱਧਰ ਤੇ ਕਈ ਮਿਲ ਚੁੱਕੇ ਆ ਆਨਰਸ, ਉਹਨਾਂ ਨੂੰ ਆਨਰ ਕੀਤਾ ਜਾ
ਔਰ ਜਿੱਥੇ ਵੀ ਲੋੜ ਹੁੰਦੀ ਆ, ਉਹ ਖੂਨਦਾਨ ਦਾ ਕੈਂਪ ਲਾ ਦਿੰਦੇ ਆ, ਉਹਨਾਂ ਨੂੰ ਸੱਦਾ ਮਿਲਦਾ ਔਰ ਉੱਥੇ ਦੀ ਬਲੱਡ ਬੈਂਕ ਕੋਲੇ ਉਹ ਖੂਨਦਾਨ ਜਿਹੜਾ ਉਹ ਜਮ੍ਹਾਂ, ਡੋਨੇਟ ਕੀਤਾ ਖੂਨ ਜਮ੍ਹਾਂ ਹੋ ਜਾਂਦਾ। ਐਤਕੀ ਵੀ ਜਿਹੜਾ ਪਰਸੋਂ ਉਹਨਾਂ ਨੇ ਬਾਰਾਂ ਤਰੀਕ ਨੂੰ ਕੈਂਪ ਲਾਇਆ ਸੀ, ਉਹ ਦੱਸ ਕੇ ਗਏ ਵੀ ਚਾਰ ਸੌ ਯੂਨਿਟ ਉਹਦੇ ਬਲੱਡ ਇਕੱਠਾ ਹੋਇਆ।
ਠੀਕ।
Thank you very much.